ਤੇ ਹਾਂਜੀ, ਅੱਜ ਖੜੇ ਆ ਫਗਵਾੜੇ ਦੀ ਚੌਪਾਟੀ ਦੇ ਵਿੱਚ ਤੇ ਰਜਤ ਭਾਈ ਲੈ ਕੇ ਆਏ ਇੱਥੇ ਬੈਸਟ ਜਗ੍ਹਾ ਦੇ ਉੱਤੇ। ਤੇ ਰਜਤ ਭਾਈ, ਅੱਜ ਕੀ ਖਵਾ ਰਹੇ ਹੋ ਫਿਰ? ਖਵਾ ਕੀ ਰਹੇ ਹੋ ਫਿਰ?
ਅੱਜ ਤੁਸੀਂ ਦੱਸੋ, ਵੈਜ ਖਾਣਾ, ਨਾਨ ਵੈਜ ਖਾਣਾ?
ਬਾਈ, ਜਿਹੜਾ ਮਰਜ਼ੀ ਖਵਾ ਦੇ ਅੱਜ ਬਸ, ਕਿਉਂਕਿ ਲੋਕਾਂ ਨੇ ਸਾਨੂੰ ਕਿਹਾ ਸੀਗਾ ਵੀ ਇੱਥੇ ਨਾ ਚੌਪਾਟੀ ਦੇ ਵਿੱਚ ਫੂਡ ਬਹੁਤ ਵਧੀਆ ਮਿਲਦਾ ਆ। ਅੱਛਾ, ਇਹਦੇ ਵਿੱਚ ਜ਼ਿਆਦਾ ਪੰਜਾਬੀ ਹੁੰਦੇ ਨੇ ਜਾਂ ਪ੍ਰਵਾਸੀ ਹੁੰਦੇ ਨੇ
ਕਰਦਾ ਵੈਜ। ਇਹਦੇ 'ਚ ਜਿਹੜੇ ਰੇਹੜੀਆਂ ਲਗਾਉਣ ਵਾਲੇ, ਜਿਹੜੀਆਂ ਰੇਹੜੀਆਂ ਲਗਾਉਣ ਵਾਲੇ ਆ, ਮਿਕਸ ਜੇ ਆ, ਪਰ ਜ਼ਿਆਦਾਤਰ ਪ੍ਰਵਾਸੀ ਆ।
ਇੱਥੇ? ਹੂੰ। ਜ਼ਿਆਦਾਤਰ ਪ੍ਰਵਾਸੀ ਹੈ ਨਾ, ਪੰਜਾਬੀ ਬਹੁਤ ਘੱਟ ਨੇ।
ਹੈਗੇ ਆ, ਘੱਟ ਹੈ।
ਅੱਛਾ, ਤੇ ਅੱਛਾ, ਇੱਥੇ ਇੱਕ ਜੂਸ ਵਾਲਾ ਬੜਾ, ਜੂਸ ਦਾ ਕੀ ਹੈਗਾ ਉੱਥੇ ਰੋਲ?
ਜਿੱਦਾਂ ਪਹਿਲਾਂ ਆਪਣੇ ਹੁੰਦੇ ਸੀ ਨਾ ਪੰਜਾਬੀ ਭਾਜੀ, ਪਹਿਲਾਂ ਪੰਜਾਬੀ ਥੋੜੇ ਆਪਣੇ ਇਹਨਾਂ ਚੀਜ਼ਾਂ 'ਚ ਸ਼ਰਮ ਕਰਦੇ ਸੀ ਤੇ ਉਦੋਂ ਪ੍ਰਵਾਸੀਆਂ ਨੇ ਜ਼ਿਆਦਾ ਰੇਹੜੀਆਂ ਲਗਾਈਆਂ ਇੱਥੇ।
ਹਾਂ। ਅੱਛਾ। ਅੱਛਾ, ਇੱਥੇ ਜੂਸ ਦਾ ਆ, ਜੂਸ ਦਾ ਕੀ ਸੀਨ ਹੈਗਾ? ਕਿੰਨੇ ਨੂੰ 100 ਰੁਪਏ ਦੇ ਕੀ ਕੀ ਮਿਲਦਾ ਇੱਥੇ?
100 ਰੁਪਏ ਜੱਗ ਮਿਲ ਜਾਂਦਾ ਜੂਸ ਦਾ ਭਰ ਕੇ।
ਆਜਾ ਟਰਾਈ ਕਰੀਏ ਆਪਾਂ, ਤੁਹਾਨੂੰ ਦਿਖਾਉਣੇ ਆ ਇੱਥੇ ਵੀ ਇੱਥੇ 100 ਰੁਪਏ ਇਹ ਜੱਗ ਬਾਲਟੀ ਵੀ ਮਿਲ ਜਾਂਦੀ ਇੱਥੇ ਨਾ।
ਇਹ ਨਹੀਂ ਪਤਾ ਹੁਣ, ਇਹ ਤਾਂ ਪੁੱਛਣਾ ਪੈਣਾ। ਮੈਂ ਆਪ ਇੱਥੇ ਮੇਰੇ ਘਰ ਦੇ ਸਾਹਮਣੇ ਆ, ਪਰ ਮੈਨੂੰ ਲੱਗਦਾ ਕਈ ਸਾਲਾਂ ਬਾਅਦ ਆਇਆ।
ਜੀ, ਜੂਸ ਪਿਲਾਈਏ।
ਹਾਂਜੀ, ਕੀ ਰੇਟ ਆ?
50 ਰੁਪਏ ਦਾ ਡੇਢ ਗਿਲਾਸ।
50 ਰੁਪਏ ਦੇ ਡੇਢ ਗਲਾਸ। ਉਹ ਜੱਗ ਜੁੱਗ
ਜੱਗ ਕਿੰਨੇ ਦਾ?
ਜਗ੍ਹਾ 150 ਦਾ।
ਦਾ ਕੀ ਰੇਟ ਆ?
ਅੱਛਾ, ਜੱਗ 150 ਦਾ ਹੋ ਗਿਆ ਹੁਣ।
150 ਦਾ ਜੱਗ।
ਹਾਂਜੀ,
ਉਹ ਟਮਾਟਰ ਕੱਚ ਪਾਉਂਦੇ ਤੁਸੀਂ?
ਗਾਜਰ ਦਾ ਜੂਸ ਹੈ।
ਟਮਾਟਰ ਗਾਜਰ ਦੇ ਜੂਸ ਚ।
ਹਾਂਜੀ,
ਲੈ, ਅੱਜ ਪਹਿਲੀ ਵਾਰੀ ਪਤਾ ਲੱਗਾ ਟਮਾਟਰ ਦਾ ਸੂਪ।
ਬਾਲਟੀ ਵੀ ਦੇ ਦਿੰਦੇ ਜੂਸ ਦੀ? ਬਾਲਟੀ ਵੀ ਦਿੰਦੇ ਜੂਸ ਦੀ?
ਕਿਆ ਬਾਤ ਹੈ, ਡਿਜ਼ਾਈਨ ਚੈੱਕ ਕਰੋ ਯਾਰ, ਕਿੰਨੇ ਸੋਹਣੇ ਬਣਾਏ ਨੇ। ਪਰ ਮੈਨੂੰ ਅੱਜ ਪਹਿਲੀ ਵਾਰੀ ਪਤਾ ਲੱਗਾ ਵੀ ਟਮਾਟਰ ਦਾ ਜੂਸ ਕਿਚ ਕਿਚ ਪਾਉਣਾ ਤੁਸੀਂ।
ਟਮਾਟਰ, ਆਮਲਾ, ਲੌਕੀ, ਘੀਏ, ਸਾਰਾ ਕੁਝ ਪੜਦਾ ਹੈ।
ਕਿਆ ਬਾਤ ਹੈ ਬਾਈ, ਕਿਆ ਬਾਤ ਹੈ। ਤੇ ਇੱਥੇ ਆ ਜੀ ਮਿਲਦੇ ਆ ਜੱਗ, ਵੱਡੇ ਜੱਗ ਮਿਲਦੇ ਆ ਜੀ ਜੂਸ ਪੀਣ ਲਈ। ਅੱਛਾ, ਇਹ ਜਿਹੜੀਆਂ ਬਾਈ ਨੇ ਦੱਸਿਆ ਵੀ ਇਹ ਜਿਹੜੀ ਸ਼ਾਪਸ ਨੇ ਅਸ਼ੋਕ ਫਰੂਟ ਜੂਸ ਵਾਲੀਆਂ ਦਾ, ਇਹ ਘੱਟੋ ਘੱਟ ਕਿੰਨੇ ਸਾਲ, 20 ਸਾਲ ਹੋ ਗਏ ਬਾਈ ਲੱਗਦੇ ਨੂੰ?
ਜ਼ਿਆਦਾ 30 ਸਾਲ, 30 ਸਾਲ ਹੋ ਗਏ ਹੋਣੇ।
30 ਸਾਲ, ਕਿਆ ਬਾਤ ਹੈ। ਮਤਲਬ ਪਹਿਲੀ ਚੌਪਾਟੀ 'ਚ ਪਹਿਲੇ ਬੰਦੇ ਨੇ।
ਪਹਿਲੀਆਂ ਦੋ ਜੇ ਕਹੀਏ ਤਿੰਨ ਚਾਰ ਹੁੰਦੇ ਸੀ ਨਾ, ਤੇ ਉਹਨਾਂ ਚੋਂ ਇੱਕ ਇਹ ਹੈ।
ਅੱਛਾ, ਤੇ ਇਹਦੇ ਵਿੱਚ ਮਿਕਸ ਜੂਸ ਮਿਲਦੇ, ਕਿਹੜੇ ਕਿਹੜੇ ਜੂਸ ਮਿਲਦੇ ਬਾਈ ਇੱਥੇ?
ਅਨਾਰ ਦਾ, ਮੌਸਮੀ ਦਾ, ਪਾਈਨਐਪਲ ਦਾ, ਗਾਜਰ ਦਾ, ਘੀਏ ਦਾ, ਆਮਲੇ ਦਾ, ਟਮਾਟਰ, ਸਾਰਾ ਕੁਝ ਮਿਕਸ ਹੁੰਦਾ ਜੀ।
ਹਾਂ, ਕਿਆ ਬਾਤ, ਇੰਨਾ ਕੁਛ ਤੇ ਮਿਲਦਾ ਪੂਰਾ ਫਰੈਸ਼ ਹੀ ਆ?
ਹਾਂਜੀ। ਹਾਂਜੀ, ਫਰੈਸ਼ ਮਿਲਦਾ।
ਪਾਣੀ ਪੂਣੀ ਨਹੀਂ ਪਾਉਂਦੇ?
ਪਾਣੀ ਪਾਉਂਦੇ ਨੇ।
ਅੱਛਾ, ਪਾਣੀ ਪਾਉਂਦੇ ਕਿ ਨਹੀਂ ਪਾਉਂਦੇ?
ਪਾਉਂਦੇ ਨੇ, ਮਿੱਠਾ ਹਲਕਾ ਪਾਉਂਦੇ ਬਸ।
ਅੱਛਾ, ਚਲੋ ਆ ਕੇ ਹੁਣ ਟਰਾਈ ਕਰਦੇ। ਪਹਿਲਾਂ ਅਸੀਂ ਉੱਧਰ ਕੁਛ ਹੋਰ ਖਾ ਕੇ ਆਉਂਦੇ, ਫਿਰ ਆ ਕੇ ਜੂਸ ਪੀਵਾਂਗੇ। ਚਲੋ ਰਜਤ ਭਾਜੀ।
ਚਲੋ ਜੀ।
ਤੇ ਰਜਤ ਭਾਜੀ ਦਾ ਸਹੁੰ ਖਾਧੀ ਵੀ ਮੈਂ ਵਲੌਗ 'ਚ ਆਉਣਾ ਨਹੀਂ ਹੈਗਾ। ਤੇ ਹਾਂਜੀ ਭਾਜੀ, ਹੁਣ ਕਿੱਥੇ ਲੈ ਕੇ ਚੱਲੇ ਹੋ?
ਫੇਰ ਹੁਣ ਦੇਖਦੇ ਹਾਂ ਹੋਰ ਕਿਹੜਾ ਕਿਹੜਾ ਪਹਿਲਾਂ ਹੁੰਦਾ ਸੀ। ਆ ਮਦਰਾਸੀ ਡੋਸੇ ਵਾਲਾ ਵੀ ਬਹੁਤ ਪੁਰਾਣਾ, ਬਹੁਤ ਪੁਰਾਣਾ ਬੰਦਾ ਇਹ ਵੀ।
ਅੱਛਾ, ਆਹ ਵਾਲਾ।
ਇਹ ਵੀ ਕਹਿ ਲਓ ਸ਼ੁਰੂਆਤ ਦੇ ਕੁਝ ਬੰਦਿਆਂ ਦੇ ਵਿੱਚੋਂ ਹੀ ਹੈ।
ਅੱਛਾ।
ਹਾਂ, ਆਹ ਅੰਕਲ ਬਹੁਤ ਬਹੁਤ ਪੁਰਾਣੇ, ਆਪਣੇ ਬਚਪਨ 'ਚ ਦੇਖਦਾ ਸੀ ਜਦ ਸਕੂਲੋਂ ਆ ਕੇ ਮੈਂ ਡੋਸਾ ਖਾਂਦਾ ਹੁੰਦਾ ਸੀ।
ਅੱਛਾ, ਪਹਿਲੇ ਟਾਈਮ ਦੇ।
ਹਾਂਜੀ।
ਕਿੰਨੇ ਕਿੰਨੇ ਦਾ ਡੋਸਾ ਖਾਧਾ ਤੂੰ ਇੱਥੇ ਪਹਿਲਾਂ?
ਯਾਦ ਨਹੀਂ, ਉਦੋਂ ਕਿਹੜਾ ਆਪ ਪੈਸੇ ਦਿੰਦੇ ਸੀ, ਪਿਤਾ ਜੀ ਤੋਂ ਲੈ ਕੇ ਦੇਣੇ।
ਕੀ ਬਾਤ ਹੈ। ਤੇ ਅੱਜ ਫਿਰ ਟਰਾਈ ਕਿਹੜਾ ਕਰਨਾ, ਡੋਸਾ ਖਾਣਾ, ਕੀ ਖਾਣਾ ਫਿਰ?
ਹਾਂਜੀ, ਚਲੋ ਡੋਸਾ ਟਰਾਈ ਕਰ ਲੈਂਦੇ।
ਇੱਧਰ ਰੌਣਕ ਰੌਣਕ ਦਿਖਾਈਏ ਤੁਹਾਨੂੰ, ਰੌਣਕ ਇੱਥੇ ਅਜੇ ਤਾਂ ਬਿਲਕੁਲ ਥੋੜੀ ਆ, ਪਰ ਆਉਣ ਵਾਲ ਸ਼ਾਮ ਤੱਕ ਪੂਰੀ ਰੌਣਕ ਇੱਥੇ ਹੋ ਜਾਂਦੀ ਆ।
ਪਾਣੀ ਪੀਏ ਯਾਰ ਪਹਿਲਾਂ।
ਕੋਕ ਲਿਆ ਭਾਈ। ਤੇ ਲਓ ਜੀ, ਸਾਡਾ ਬਣ ਰਿਹਾ ਇੱਥੇ ਸਪੈਸ਼ਲ
ਕੋਕ ਮਿਲੇਗੀ?
चलो तो कब लिया।
ਬਿਨਾ ਪਨੀਰ ਤੋਂ ਮਸਾਲਾ डोसा। भाई, कितनी देर हो गया आपको यहाँ पे शॉप करते हुए?
इससे 25 साल हो गए।
25 साल। अच्छा, स्टार्टिंग के दौर में आप हो यहाँ के, जब जब ये चौपाटी बनी थी, चौपाटी।
हाँ, जब पहले मैं स्टार्ट किया तो मैं ही रेडी लगाया, उसके बाद तो चपाती बनाया।
अच्छा, उसके बाद में चौपाटी बना है।
हाँ,
ये पहले वैसे ही मार्केट थी एक?
नहीं, मार्केट नहीं है, वो रोड पे लगाते थे हम लोग।
अच्छा, रोड पे लगाते थे।
हाँ, फिर मैंने
ਇੱਥੇ ਬੱਸਾਂ ਖੜਦੀਆਂ ਸੀ ਇਸ ਜਗ੍ਹਾ ਤੇ।
हाँ, बच्चा खड़ा थी उधर
ਇਹ ਖਾਲੀ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਹੈ, ਇੱਥੇ
अच्छा,
एक।
ਬੱਸਾਂ ਖੜਦੀਆਂ ਸੀ।
क्या बात है।
फिर धीरे धीरे जाम बहुत हो गया, फिर सारे के रेडी वाले के अंदर कर दिया।
ਅੱਛਾ, ਰੇਹੜੀ ਵਾਲਿਆਂ ਨੂੰ ਸਾਰਿਆਂ ਨੂੰ ਅੰਦਰ ਕਰਤਾ।
कहता अंदर करके, हाँ, सारे के अंदर कर दिया, चपाती बन गया वो।
ਬਾਈ, ਕਿਹੜੀ ਜਗ੍ਹਾ ਤੋਂ ਬੇਸਿਕਲੀ, ਕਿੱਥੋਂ ਤੁਸੀਂ?
अपना तमिलनाडु का, मद्रास, तमिलनाडु।
ਤਮਿਲਨਾਡੂ। ਕੀ ਬਾਤ ਹੈ। ਰਜਤ ਭਾਈ ਜਾ ਰਿਹਾ ਤਮਿਲਨਾਡੂ। ਤੁਹਾਡਾ ਤਾਂ ਉਧਰ ਬੈਸਟ ਹੈ ਹੀ ਡੋਸਾ ਨਾ?
ना, यही है फेमस उधर।
नहीं, वो ट्रेडिशनल मिलेगा हमें जो तमिलनाडु में है वो, कि यहाँ का आके देसी तड़का लग गया पंजाब का?
हाँ, मिल जाएगा। इधर जो इधर का सिस्टम है उधर सब बना दो जी, मद्रास का सिस्टम अलग है। उधर सब्जी पसंद हाँ, जो उधर,
अच्छा, नहीं, फिर भी थोड़ा सा फर्क तो पड़ा होगा।
उधर सांभर में मोटी मोटी सब्जी मिलती है, पूरी पूरी भिंडी।
हाँ उधर, हाँ, भिंडी गिंडी साबुत मिलता है, इधर कोई पसंद नहीं करता ज़्यादा सब्जी, उसी हिसाब से इधर।
अच्छा, यहाँ पे इतना नहीं डालते, यहाँ तो ज़्यादा कद्दू वगैरह डलता है ना।
हाँ, उसी हिसाब, हाँ, उसी हिसाब से इधर चलते। एक
ਤੇ ਇੱਥੇ ਮਿਲਦਾ 100 ਰੁਪਏ ਦਾ ਮਸਾਲਾ ਡੋਸਾ। ਤੇ ਚਲੋ, ਰਜਤ ਭਾਈ ਦੀ ਅੱਜ ਚੋਇਸ ਦੇ ਉੱਤੇ ਅਸੀਂ ਆਏ ਆ ਚਪਾਟੀ ਦੇ ਵਿੱਚ, ਦੇਖਦੇ ਆ ਤੇ ਕਿਵੇਂ ਦਾ ਬਾਈ ਲੱਗਦਾ। ਤੇ ਲਓ ਜੀ, ਫਾਈਨਲੀ ਸਾਡਾ ਡੋਸਾ ਜਿਹੜਾ ਹੈਗਾ ਰੈਡੀ ਹੋ ਚੁੱਕਾ ਹੈ। ਵਾਹ ਜੀ ਵਾਹ। ਆਹ ਆ ਗਿਆ ਸਾਂਬਰ, ਆਹ ਆ ਗਈ ਚਟਨੀ, ਆਹ ਆ ਗਈ ਕੋਕੋਨਟ ਚਟਨੀ, ਆਹ ਆ ਗਈ ਇਮਲੀ ਚਟਨੀ। ਤੇ ਫਾਈਨਲੀ ਰਜਤ ਭਾਈ ਦੀ ਚੋਇਸ ਦੇ ਉੱਤੇ ਅਸੀਂ ਅੱਜ ਡੋਸਾ ਟਰਾਈ ਕਰਨ ਲੱਗੇ ਆ। ਇਸ ਕਰਕੇ ਬਈ ਆਓ ਇੱਥੇ, ਜਦੋਂ ਵੀ ਖਾਣਾ ਤੁਸੀਂ ਆ ਕੇ ਖਾ ਸਕਦੇ ਹੋ।
ਗਰਮ ਜ਼ਿਆਦਾ ਹੋਣਾ, ਪਹਿਲਾਂ ਹੀ ਵਾਰਨਿੰਗ ਦੇ ਦਵਾਂ ਤੁਹਾਨੂੰ।
ਹਾਂ, ਇਹ ਗੱਲ ਪੱਕੀ ਆ, ਆਪਾਂ ਨੂੰ ਆਦਤ ਵੀ ਆ ਥੋੜੀ ਜਿਹੀ। ਚਲੋ, ਟਰਾਈ ਕਰਨਾ ਚਾਹੀਦਾ, ਜ਼ਰੂਰੀ ਨਹੀਂ ਹੈਗਾ ਵੀ ਆਪਣੇ ਪੰਜਾਬੀਆਂ ਦਾ ਹੀ, ਪਰ ਪੰਜਾਬੀਆਂ ਨੌਨ ਪੰਜਾਬੀ ਜਿਹੜੀ ਟ੍ਰੈਡੀਸ਼ਨ ਹੀ ਇਹਨਾਂ ਦਾ ਬਣਿਆ ਹੋਇਆ ਨਾ ਮਦਰਾਸੀਆਂ ਦਾ, ਤੇ ਡੋਸਾ ਤਾਂ ਉਹਨਾਂ ਦਾ ਬੈਸਟ ਹੀ ਆ ਵੀ ਉਹ ਚੀਜ਼ ਟਰਾਈ ਜ਼ਰੂਰ ਕਰੀ। ਜਿੱਦਾਂ ਪੰਜਾਬੀਆਂ ਦਾ ਪਰੌਂਠਾ ਹੋਇਆ ਤਾਂ ਮਦਰਾਸੀਆਂ ਦਾ ਡੋਸਾ ਹੋਇਆ।
ਮੈਂ ਦੇਖੋ ਵਾਰਨਿੰਗ ਦਿੱਤੀ ਸੀ।
ਤੇ ਵੈਸੇ ਸਾਂਭਰ ਵਧੀਆ ਆ, ਖਟਾਸ ਵੀ ਅੱਛੀ ਆ, ਵਧੀਆ ਸਾਰਾ ਕੁਝ। ਤੇ ਮੈਨੂੰ ਥੋੜੀ ਡੋਸੇ 'ਚ ਕਮੀ ਲੱਗੀ, ਬਟ ਮੈਨੂੰ ਪਤਾ ਨਹੀਂ ਕਿਉਂ ਮੈਨੂੰ ਲੱਗੀ, ਬਟ ਬਾਕੀ ਕਈਆਂ ਜਗ੍ਹਾ ਤੋਂ ਨਾਲੋਂ ਵਧੀਆ ਆ। ਬਟ ਠੀਕ ਹੈ, 100 ਰੁਪਏ ਦੇ ਵਿੱਚ ਇੰਨਾ ਕੁਝ ਦੇ ਰਿਹਾ ਤੁਹਾਨੂੰ, ਹੋਰ ਮਿਲਣਾ ਵੀ ਕੀ ਚਾਹੀਦਾ, ਹਨਾ? ਤੇ ਹਰੇਕ ਚੀਜ਼ ਪੰਜਾਬੀਆਂ ਕੋਲੋਂ ਥੋੜੀ ਹੁੰਦੀ ਵੀ ਹਰੇਕ ਚੀਜ਼ ਪੰਜਾਬੀ ਬਣਾਓ ਤਾਂ ਉਹਦੇ ਕੋਲ ਹੀ ਹੈ, ਕਿਉਂਕਿ ਡੋਸਾ ਨਹੀਂ ਪੰਜਾਬੀ ਬਣਾ ਸਕਦੇ, ਕਿਉਂਕਿ ਜਿਹੜੀ ਮਦਰਾਸੀ ਫੇਮਸ ਹੈ ਤੇ ਮਦਰਾਸੀ ਹੀ ਬਣਾਉਣਗੇ ਇਹਨੂੰ। ਤੇ ਸੋ ਜਦ ਤੱਕ ਇਹਨੂੰ ਫਿਨਿਸ਼ ਕਰਦੇ ਹਾਂ, ਤਦ ਤੱਕ ਅਸੀਂ ਦੂਜੇ ਵਲੌਗ ਤੇ ਜਿਹੜੇ ਦੂਜੇ ਸਟਾਲ ਤੇ ਚੱਲਾਂਗੇ, ਦਿਖਾਵਾਂਗੇ ਤੁਹਾਨੂੰ ਉੱਥੇ ਹੋਰ ਕੀ ਕੀ ਮਿਲਦਾ। ਸੋ ਤਦ ਤੱਕ ਲਈ thank you. ਤੇ ਡੋਸਾ ਲਿਆ ਟਰਾਈ ਕਰ, ਡੋਸਾ ਠੀਕ ਠੀਕ ਸੀ, ਪਰ ਚਪਾਟੀ ਹਿਸਾਬ ਨਾਲ ਡੋਸਾ, ਚਪਾਟੀ ਹਿਸਾਬ ਨਾਲ ਡੋਸਾ ਠੀਕ ਸੀ। ਅੱਛਾ, ਇੱਥੇ ਸੋਇਆ ਚਾਂਪ ਬੜੀਆਂ ਬਾਈ।
ਆ ਇੱਧਰਲੇ ਪਾਸੇ ਸਾਰੇ ਆ, ਅੰਦਰ ਸੋਇਆ ਚਾਂਪ ਵਾਲੇ ਆ।
ਉਹ ਬਾਈ ਇੱਕ BSc food lab ਵਾਲਾ ਦਾ ਸਰਦਾਰ ਆ ਬੰਦਾ ਉਹ ਨਾ, ਲੱਭੇ ਲੱਭੇ ਵੀ ਪੰਜਾਬੀ ਵੀ ਲੱਭੇ ਕਿਤੇ ਨਾ ਕਿਤੇ ਸਾਨੂੰ।
ਮੈਂ ਤੁਹਾਨੂੰ ਦੱਸ ਰਿਹਾ, ਬਾਅਦ ਚ ਫਿਰ ਪੰਜਾਬੀ ਆਣੇ ਸ਼ੁਰੂ ਹੋਏ ਤੇ ਕਾਫੀ ਪੰਜਾਬੀ ਵੀ ਆ ਫਿਰ ਆਪਣੇ।
ਅੱਛਾ, ਜਿਆਦਾ ਪੰਜਾਬੀ ਨਾਂ ਦੇ ਹੋਣੇ ਆ।
ਹੂੰ।
ਤੇ ਇੱਥੇ ਪੂਰੀ ਰੌਣਕ ਲੱਗੀ ਰਹਿੰਦੀ ਆ ਬਾਈ। ਕਿੰਨੇ ਵਜੇ ਤੋਂ ਕਿੰਨੇ ਮਾਰਕੀਟ ਦਾ ਟਾਈਮ ਕੀ ਹੁੰਦਾ ਇਹਦਾ?
ਸਵੇਰੇ ਹੀ ਖੁੱਲ ਜਾਂਦੀ ਹੈ।
ਮਤਲਬ ਸਵੇਰੇ 10 11 ਵਜੇ ਤੋਂ ਲੈ ਕੇ ਰਾਤ 11 12 ਵਜੇ ਤੱਕ।
ਹੋਰ ਹੋਰ ਇੱਧਰ ਮੈਂ ਗਈ ਉੱਧਰ ਹੀ।
ਤੇ ਚਲੋ ਜੀ, ਹੁਣ ਫਿਰ ਆਪਾਂ ਇੱਥੋਂ ਆਪਣਾ ਵਲੌਗ ਖਤਮ ਕਰਦੇ ਆ। ਤੇ ਤੁਹਾਨੂੰ ਵਲੌਗ ਸਾਡਾ ਕਿਵੇਂ ਦਾ ਲੱਗਿਆ ਸਾਨੂੰ ਦੱਸਿਓ ਜਰੂਰ। ਤੇ ਚੰਗਾ ਜੀ, ਫਿਰ ਮਿਲਦੇ ਆ ਅਗਲੇ ਵਲੌਗ ਦੇ ਵਿੱਚ। Till then, Ola.